ਭੈਣਾਂ, ਤਾਈਆਂ, ਚਾਚੀਆਂ, ਮਾਸੀਆਂ ਤੋਂ ਵਾਰਨੇ ਲੈ ਲਓ ਵੇਲਾਂ।
ਵੇਲਾਂ ਨਹੀਂ ਦਿਸੀਆਂ।
ਵੇਲਾਂ ਨਹੀਂ ਦਿਸੀਆਂ, ਭਾਵੇਂ ਮਨੀ ਪਲਾਂਟ ਦੀਆਂ ਲੈ ਲਓ, ਕੱਦੂਆਂ ਦੀਆਂ ਲੈ ਲਓ।
ਮੁੜ ਵੀ ਠੰਡਾ ਪਿਆ ਕਰ।
ਵੇਲਾਂ ਹੀ ਲੈਣੀਆਂ ਨੇ। ਓ ਭੰਡ।
ਹਾਂਜੀ, ਹਾਂਜੀ।
ਵਧੀਆ ਵਧੀਆ ਜੋੜੀ ਦਾ ਸ਼ੇਰ।
ਜੋੜੀ ਦਾ ਸ਼ੇਰ ਆ ਗਿਆ।
ਹਾਂ।
ਕਹਿਣਾ, जिस बाग में जाएंगे, ਨਿੱਕੇ ਨਿੱਕੇ फूल खिल जाएंगे।
जिस बाग में जाएंगे, सभी फूल खिल जाएंगे।
ਇਹ ਜੋੜੀ ਜੀਵੇ ਸਰਦਾਰ ਗਿੱਲ ਸਾਹਿਬ ਦੀ ਸਲਾਮਤ, ਭੰਡ ਸ਼ਹਿਰ ਵਾਲੇ ਸਿਹਰਾ ਗਾਏਂਗੇ।
ਮਾਸੀ ਤੁਹਾਡੀ ਵੇਚ ਕੇ ਕੈਨੇਡਾ ਨੂੰ ਜਾਏਂਗੇ, ਪਾਸਪੋਰਟ ਬਣਾਏਂਗੇ, ਡਾਲਰ ਲਿਆਏਂਗੇ। ਨਲਾਇਕ ਜਿਹਾ ਨਹੀਂ ਸੀ। ਫੜ ਮੇਰੇ ਸਰਦਾਰ ਤੋਂ ਲੈ ਲਓ, ਮੁੰਡੇ ਦੀ ਮਾਮੀ ਤੋਂ ਤੇ ਵੇਲ ਲੈ ਲਓ।
ਉਹ ਮੁੰਡੇ ਦੀ ਮਾਮੀ ਆਪਣੀ ਵਧਾਈ ਤੇ ਪਾਊਗੀ ਵੋਟ।
ਮੈਂ ਕਿਹਾ ਮੁੰਡੇ ਦੀ ਮਾਮੀ ਤੋਂ ਫੜ ਵੇਲ।
ਉਹਦਾ ਨਹੀਂ ਉਹ ਅਜੇ ਵੇਲ।
ਮੈਂ ਭਾਵੇਂ ਪਾਟੇ ਹੀ ਲੈ ਲਾ, ਆਪੇ ਵੈਲਡਿੰਗ ਕਰਾ ਲਾਂਗੇ। ਨਲਾਇਕ ਜਿਹਾ ਨਹੀਂ ਸੀ। ਠੰਡਾ ਪਿਆ ਓਏ।
ਉਹ ਭੰਡਾ।
ਹਾਂਜੀ।
ਇੱਕ ਹੋਰ ਸ਼ੇਰ ਆ ਗਿਆ।
ਹਾਂ, ਸੁਣਾ ਦੇ।
ਵਧੀਆ ਸ਼ੇਰ ਆ ਗਿਆ, ਭੈਣਾਂ ਨੂੰ ਵੀਰ ਪਿਆਰੇ।
ਹਾਂ, ਸੁਣਾ ਦੇ।
ਜਿਹੜੀ ਆਵੇ ਤੇਰੇ ਤੋਂ ਵਾਰੇ ਦੋ।
ਆਹਾ, ਜਿਹੜੀ ਆਵੇ ਦੋ ਦੋ ਵਾਰੇ।
ਉਹ ਕੋਈ ਸੂਟ ਵਾਰਤੇ ਹੋਣੇ।
ਨਲਾਇਕਾ, ਮਾੜੇ ਧਾੜੇ ਭੰਡ ਨਹੀਂ, ਜਿਹੜੀ ਆਵੇ ਦੋ ਦੋ ਵਾਰੇ।
ਓਏ ਕੋਈ ਲੀੜੇ ਕੱਪੜੇ ਵਾਰਤੇ।
ਨਲਾਇਕ ਜਾਣੀ ਦੇ, ਜਿਹੜੀ ਆਵੇ ਦੋ ਦੋ ਹੀ ਵਾਰੇ।
ਵਾਰੇ ਕੀ?
ਉਹ ਜੋੜਾਂ ਦੇ ਬੂਟੇ।
ਨਲਾਇਕ, ਮੁੜ ਵੀ ਠੰਡਾ ਪਿਆ।
ਨਲਾਇਕ ਜਾਣੀ। ਭੁਲੇਖਾ ਖਾ ਗਈ। ਇਹ ਆਖਣ ਕਰ ਜਾਂਦੇ ਨੇ।
ਬਸ ਵੀ
ਆਹ ਗੱਲ ਤੇ ਉਹ ਫੜ, ਮੈਂ ਆਹਨਾ ਰੁਪਈਏ ਲੈ ਲਓ ਸਾਰੇ ਹੀ।
ਧਿਆਨ ਗੋਤਾ। ਉਹ ਰੁਪਈਏ ਸਾਰੇ ਦਿਸੇ ਨਹੀਂ ਗੇ।
ਮੈਂ ਨਾ ਰਫੀਕ ਭੰਡਾ, ਲੈ ਲੈ ਰੁਪਈਏ ਸਾਰੇ।
ਉਹ ਅਜੇ ਪੇਟੀ 'ਚ ਭੁੜਕਣ ਡਈ।
ਉਹ ਕਿਆ ਗੱਲ ਨਹੀਂ ਸੀ, ਮਿਲ ਜਾਂਦੇ ਨੇ। ਠੰਡਾ ਪਾਣੀ। ਫੜ ਮੁੰਡੇ ਦੀ ਮਾਮੀ ਤੋਂ ਰੁਪਈਏ ਸਾਰੇ।
ਉਹ ਮੁੰਡੇ ਦੀ ਮਾਮੀ ਤੋਂ ਲੈ ਲੈ ਰੁਪਈਏ ਸਾਰੇ।
ਹਾਂ, ਮੁੰਡੇ ਦੀ ਮਾਮੀ ਨੇ ਹਜੇ ਸਾਡੇ ਤੇ ਕਾਬੂ ਲਾਇਆ ਈ।
ਮੁੜ ਵੀ ਆਇਆ।
ਐਵੇਂ ਆਖਣ ਡਏ। ਨਲਾਇਕ ਭੰਡ। ਠੰਡਾ ਜਿਹਾ ਨਹੀਂ ਸੀ ਓਏ। ਆਹ ਗੱਲ ਨਹੀਂ ਸੀ। ਮੁੰਡੇ ਦੇ ਫੁੱਫੜ ਤੋਂ ਤੇ ਭੂਆ ਤੋਂ ਵੀ ਵੇਲ ਲੈ ਲਾ।
ਉਹ ਮੁੰਡੇ ਦੇ ਫੁੱਫੜ ਤੇ ਭੂਆ ਤੋਂ ਲੈ ਲਓ ਵੇਲਾਂ।
ਹਾਂ, ਮੁੰਡੇ ਦੀ ਭੂਆ ਤੋਂ ਵੇਲ ਲੈ ਲਓ।
ਉਹ ਵੇਲਾਂ ਕਿੱਥੇ ਆ?
ਉਹ ਘਰੇ ਰਾਤ ਦੇ ਮਿਲਣੀ ਕਰਾ ਕੇ ਚਲੇ ਗਏ। ਇੱਥੇ ਹੋਏ ਪਤਾ ਲੱਗਾ। ਨਲਾਇਕ ਜਿਹਾ। ਠੰਡਾ ਭੰਡ ਨਹੀਂ ਸੀ।
ਕਰੀਏ ਗੇੜਾ।
ਹੁਣ ਰੁਪਈਏ 11,000 ਲੈ ਲਓ ਅੱਜ।
ਉਹ ਕਿੱਥੇ ਆ?
ਭਾਵੇਂ ਵਿਆਜੂ ਲੈ ਲਓ, ਆਪੇ ਲਾਹੁੰਦੇ ਰਵਾਂਗੇ। ਨਲਾਇਕ ਭੰਡ ਨਹੀਂ ਸੀ। ਠੰਡਾ ਪੈਰਾ ਓਏ, ਮੁੜ ਵੀ ਆ। ਬੱਲੇ ਬੱਲੇ, ਭਲਾ ਵੇ, ਭਲਾ ਵੇ।
ओ शहनाइयों की सदा कह रही है, खुशी की घड़ी आ गई है।
ਚਾਰ। 11,000 ਮੰਗਦੇ ਆ।
दूल्हे का सेहरा सुहाना लगता है,
ओ दुल्हन का तो
दिल दीवाना लगता है।
ओ
दूल्हे का सेहरा सुहाना
लगता है, ओ दुल्हन का तो
दिल दीवाना लगता है। ओ पल भर में कैसे बदलते हैं रिश्ते।
ओए अब तो हर अपना बेगाना लगता है। ओ दूल्हे का सेहरा सुहाना लगता है।
ਐ ਜੁਗ ਜੁਗ ਜੀਵੇ ਗਿੱਲ ਸਾਹਿਬ ਦਾ ਬਾਗ ਪਰਿਵਾਰ, ਗੁਰੂ ਰਾਮਦਾਸ ਨੇ ਲਾਏ ਨੇ ਭਾਗ। ਹੋਰ ਲਾਈਆਂ ਤੇਰੀਆਂ ਜੋੜੀਆਂ, ਗੁਰੂ ਹਰਿਆ ਕੀਤਾ ਬਾਗ।
ਮੈਂ ਕਿਹਾ दूल्हे का सेहरा सुहाना लगता है।
ओ सात फेरों से बना जन्मों का ये बंधन।
ओ प्यार से जोड़ा है रब ने प्रीत का दामन।
मोहे नहीं कसमें नहीं उलझन।
वो होश है खामोश लेकिन कह रही धड़कन।
वो मुश्किल दामन को छुड़ाना लगता है।
दुल्हन का तो दिल दीवाना, ਲਾਗੜੀਏ, ਲਾਗੜੀਏ।
ਭਲਾ ਹੋਵੇ, ਭਲਾ ਹੋਵੇ। ਓ ਆ ਗਈ ਵਧਾਈ, ਖੁਸ਼ ਹੋ ਕੇ।
ਭਲਾ ਹੋਵੇ, ਭਲਾ ਹੋਵੇ, ਵਾਹਿਗੁਰੂ ਭਾਗ ਲਾਵੇ। ਚਾਰ ਪੰਜ ਪੋਤਰੇ ਦੇਵੇ ਜਿਹੜੇ ਚੂਚਿਆਂ ਨੂੰ ਘੇਰਦੇ। ਆਏ ਹਾਏ ਹਾਏ। ਬੱਲੇ। ਭਲਾ ਹੋਵੇ, ਭਲਾ ਹੋਵੇ। ਵਾਹਿਗੁਰੂ ਭਾਗ ਲਾਵੇ ਬਾਬਾ ਨਾਨਕ, ਗੁਰੂ ਰਾਮਦਾਸ।
ਦੇਖਿਆ, ਸਾਰੇ ਖੁਸ਼ ਕਰਦੇ।
ਸਰਦਾਰ ਗੁਰਪਿਆਰ ਸਿੰਘ ਦੀ ਜੋੜੀ ਜੀਵੇ, ਜੋੜੀ ਜੀਵੇ। ਸਰਦਾਰ ਭਗਵੰਤ ਸਿੰਘ ਗਿੱਲ ਸਾਹਿਬ ਦਾ ਬਾਗ ਪਰਿਵਾਰ ਵਸਦਾ ਰਵੇ ਜੀ। ਭਲਾ ਹੋਵੇ, ਭੰਡਾਂ ਦੀਆਂ ਦੁਆਵਾਂ, ਭੰਡਾਂ ਦੀਆਂ ਅਸੀਸਾਂ ਜੀ।
ਸਾਰੇ ਕੁਆਟਰਾਂ ਚੋਂ ਵੱਡੀ ਸ਼ਾਨ ਜਨਾਬ।
ਹਾਂ। ਖੁਸ਼ ਹੋ ਕੇ ਤੇ ਰੁਪਈਆ 11,000 ਆ ਗਿਆ, ਭਾਵੇਂ ਵਿਆਜੂ ਦੇ ਦਿਓ ਅੱਜ। ਆਪੇ ਵਿਆਜ ਲਾਉਂਦੇ। ਨਲਾਇਕ ਭੰਡ, ਠੰਡਾ ਪੈ ਜਾ ਭੰਡਾ।
ਤੇ ਆ ਗਈ ਖੁਸ਼ ਹੋ ਕੇ ਵਧਾਈ ਫੇਰ ਬਾਬਾ ਨਾਨਕ।
ਜੀਵੇ ਮੁੰਡੇ ਦੀ ਮੰਮੀ, ਜੀਵੇ ਮੁੰਡੇ ਦੀ ਮੰਮੀ ਸਾਹਿਬ, ਚੜ੍ਹ ਗਿਆ ਚਾਅ ਮੁੰਡੇ ਦੀ ਮੰਮੀ ਨੂੰ ਜੀ।
ਹਾਂ,
ਚੜ੍ਹ ਗਿਆ ਚਾਅ ਮੁੰਡੇ ਦੀ ਮੰਮੀ ਸਾਹਿਬ ਨੂੰ।
ਤੇ ਆ ਗਿਆ ਰੁਪਈਆ 11,000 ਸਬੂਤਾ ਹੀ ਭੰਡਾਂ ਦਾ।
ਹਾਂ। ਭਲਾ ਹੋਵੇ, ਭਲਾ ਹੋਵੇ ਭੈਣ।